ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀਆਂ ਜੀ ਦੋ ਬ੍ਰਾਂਚਾਂ, ਫਸਟ ਬ੍ਰਾਂਚ ਆਪਣੀ ਨਿਹਾਲ ਸਿੰਘ ਵਾਲਾ ਵਿਖੇ ਆ, ਸੈਕੰਡ ਬ੍ਰਾਂਚ ਆਪਾਂ ਹਠੂਰ ਐਤਕੀ 2024 ਚ ਸਟਾਰਟ ਕੀਤੀ ਆ। ਪਰਮਾਤਮਾ ਵੱਲੋਂ ਬਸ ਇੱਕ ਸੇਵਾ ਲੱਗੀ ਵੀ ਆ ਵੀ ਨਿਹਾਲ ਸਿੰਘ ਵਾਲੇ 27 ਦਸੰਬਰ ਨੂੰ ਸ਼ਹੀਦੀ ਦਿਨ ਤੇ ਅਸੀਂ ਪ੍ਰਸ਼ਾਦੇ ਪਾਣੀ ਦਾ ਲੰਗਰ ਲਾਉਣੇ ਆ। ਐਤਕੀ ਬਾਬਾ ਜੀ ਦੀ ਮਿਹਰ ਨਾਲ ਸਾਨੂੰ ਸੇਵਾ ਇੱਥੇ ਹਠੂਰ ਵਾਲੇ ਆਫਿਸ ਮਿਲੀ ਆ। ਇਹ ਆਪਣਾ ਸੇਵਾ ਮਿਲੀ ਵੀ ਆ, ਬਸ ਪ੍ਰਮਾਤਮਾ ਨੇ ਲਾਈ ਆ, ਅਸੀਂ ਕਰੀ ਜਾਂਦੇ ਆ, ਕਿਉਂਕਿ ਆਪਣੇ 10ਵੇਂ ਪਾਤਸ਼ਾਹ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣੀ ਖਾਤਰ ਉਹਨਾਂ ਨੇ ਆਪਣਾ ਸਾਰਾ ਸਰਬੰਸ ਤੋਂ ਪਰਿਵਾਰ ਵਾਰਤਾ ਸੀ। ਅੱਜ ਦੇ ਦਿਨ ਮਾਤਾ ਗੁਜਰ ਕੌਰ ਤੇ ਦੋਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਗਿਆ ਸੀ। ਉੱਥੇ ਮੋਤੀ ਮਹਿਰੇ ਨੇ ਦੁੱਧ ਦੀ ਸੇਵਾ ਕੀਤੀ ਸੀ ਤੇ ਮਾਤਾ ਜੀ ਨੇ ਬਚਨ ਕੀਤੇ ਸੀ ਵੀ ਤੂੰ ਉਹ ਗੁਰੂ ਦਾ ਮੋਤੀ ਆ ਜਿਹਦੀ ਕਦੇ ਚਮਕ ਵੀ ਘਟੂਗੀ ਨਹੀਂ, ਜਦੋਂ ਵੀ ਗੁਰੂ ਦੇ ਲਾਲਾਂ ਨੂੰ ਯਾਦ ਕੀਤਾ ਜਾਊਗਾ ਤਾਂ ਤੇਰਾ ਨਾਂ ਹਮੇਸ਼ਾ ਸਭ ਤੋਂ ਪਹਿਲਾਂ ਲਿਆ ਜਾਊਗਾ। ਮੈਂ ਆਪਣੇ ਸਾਰੇ ਸਮੁੱਚੇ ਸਟਾਫ ਦਾ, ਸਾਰੇ ਹਠੂਰ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿੱਤਾ, ਕਿਉਂਕਿ ਫਸਟ ਟਾਈਮ ਨਵੀਂ ਜਗ੍ਹਾ ਆ ਕੇ ਪ੍ਰਬੰਧ ਕਰਨਾ ਬਹੁਤ ਮੁਸ਼ਕਲ ਹੁੰਦਾ। ਮੈਨੂੰ ਇਹ ਕਾਫੀ ਯਾਨੀ ਕਿ ਸੀਗਾ ਵੀ ਸ਼ਾਇਦ ਕੋਈ ਕਮੀਆਂ ਪੇਸ਼ੀਆਂ ਰਹਿ ਜਾਣ, ਪਰ ਨਗਰ ਦੇ ਸਹਿਯੋਗ ਨਾਲ ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਇਹ ਜਿਹੜਾ ਆਪਣਾ ਦੁੱਧ ਦਾ ਲੰਗਰ ਅਤੁੱਟ ਵਰਤਿਆ ਜੀ। ਸਾਰੇ ਹਠੂਰ ਪਿੰਡ ਵਾਸੀਆਂ ਦਾ, ਮੇਰੇ ਸਟਾਫ ਦਾ ਤੇ ਹੋਰ ਨੇੜੇ ਆਪਣੇ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਆ ਕੇ ਇੱਥੇ ਦੁਕਾਨਦਾਰ ਵੀਰ ਕੰਮ ਕਰਦੇ ਆ, ਉਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਮੀਡੀਆ ਵਾਲੇ ਵੀਰਾਂ ਦਾ ਵੀ ਤੁਹਾਡਾ ਬਹੁਤ ਧੰਨਵਾਦ ਆ ਜੀ, ਤੁਸੀਂ ਇਦਾਂ ਦੀਆਂ ਚੀਜ਼ਾਂ ਨੂੰ ਕਵਰ ਕਰਦੇ ਆ। ਇਹਨੂੰ ਜਦੋਂ ਬੱਚੇ ਨੈਟ ਵਗੈਰਾ ਤੇ ਦੇਖਦੇ ਆ ਤਾਂ ਇਹ ਚੀਜ਼ਾਂ ਬੱਚਿਆਂ ਦੇ ਯਾਨੀ ਕਿ ਬਹੁਤ ਜ਼ਿਆਦਾ ਬੱਚਿਆਂ ਨੂੰ ਕੁਝ ਸਿੱਖਿਆ ਦਿੰਦੀਆਂ ਨੇ ਤੇ ਇਤਿਹਾਸ ਬਾਰੇ ਜਾਣੂ ਕਰਵਾਉਂਦੀਆਂ ਨੇ। ਇਦਾਂ ਹੀ ਤੁਸੀਂ ਸੇਵਾ ਕਰਦੇ ਰਹੋ। ਧੰਨਵਾਦ।